ਲੋਕ ਸਭਾ ਚੋਣਾਂ ਦੇ ਚੱਲਦੇ ਆਮ ਆਦਮੀ ਪਾਰਟੀ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ ਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਘਰ ਘਰ ਜਾ ਕੇ ਲੋਕਾਂ ਨਾਲ ਸਿੱਧਾ ਰਾਬਤਾ ਕਾਇਮ ਕਰ ਰਹੇ ਹਨ, ਜਿਸ ਦੇ ਚੱਲਦੇ ਹਲਕਾ ਪੱਛਮੀ ਦੇ ਇਲਾਕਾ ਗਵਾਲ ਮੰਡੀ ਪੁਤਲੀ ਘਰ ਵਿਖੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੌਂਸਲਰ ਸੀਟ ਦੇ ਦਾਅਵੇਦਾਰ ਡਿੰਪਲ ਅਰੋੜਾ ਵੱਲੋਂ ਇੱਕ ਮੀਟਿੰਗ ਕਰਵਾਈ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਆਪ ਵਰਕਰਾਂ ਤੇ ਇਲਾਕਾ ਵਾਸੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੇ ਅਕਾਲੀ ਦਲ ਤੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਅਕਾਲੀ ਦਲ ਦੀ ਹੁਣ ਕੋਈ ਪੰਜਾਬ ਵਿੱਚ ਹੋਂਦ ਨਹੀਂ ਰਹੀ। ਜਦੋਂ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਕਾਲ ਚਲਾਣਾ ਕਰ ਗਏ ਹਨ, ਅਕਾਲੀ ਦਲ ਦੇ ਦਿੱਗਜ ਆਗੂ ਖੇਰੂ ਖੇਰੂ ਹੋ ਗਏ ਹਨ, ਜਿਸ ਕਾਰਨ ਅਕਾਲੀ ਦਲ ਆਪਣੀ ਹੋਂਦ ਗਵਾ ਚੁੱਕਾ ਹੈ। ਉਹਨਾਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੰਦੇ ਹੋਏ ਕਿਹਾ ਕਿ ਪੰਜਾਬ 'ਚ 13 ਸੀਟਾਂ ਜਿੱਤਣ ਦਾ ਸੁਪਨਾ ਛੱਡ ਆਪਣੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਤੋਂ ਬਚਾਉਣ ਲਈ ਉਪਰਾਲੇ ਕਰਨ। ਨਾਲ ਹੀ ਉਹਨਾਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਪੁਰਖਿਆਂ ਦੀਆਂ ਦਿੱਤੀਆਂ ਕੁਰਬਾਨੀਆਂ ਨੂੰ ਯਾਦ ਕਰਦਿਆਂ ਕਿਹਾ ਕਿ ਤਰਨਜੀਤ ਸਿੰਘ ਸੰਧੂ ਦੇ ਦਾਦਾ ਜੋ ਦਿੱਲੀ ਹਕੂਮਤ ਨਾਲ ਮੱਥਾ ਲਗਾਉਂਦੇ ਰਹੇ ਤੇ ਅਜਿਹੇ ਯੋਧਿਆਂ ਦਾ ਪੋਤਾ ਅੱਜ ਦਿੱਲੀ ਦਾ ਟੌਟ ਬਣ ਗੁਰੂ ਨਗਰੀ ਅੰਮ੍ਰਿਤਸਰ ਤੋਂ ਵੋਟਾਂ ਮੰਗਣ ਨਿਕਲੇ ਹਨ, ਜਿਨ੍ਹਾਂ ਦੀਆਂ ਮਾੜੀਆਂ ਨੀਤੀਆਂ ਕਾਰਨ 740 ਕਿਸਾਨ ਸ਼ਹੀਦੀਆਂ ਪਾ ਗਏ। ਸੋ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਗਾਉਣਗੇ ਤੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਪਾਉਣਗੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰੰਗਲੇ ਪੰਜਾਬ ਦਾ ਸੁਪਨਾ ਪੂਰਾ ਕਰਨ ਵਿੱਚ ਵੱਡਾ ਯੋਗਦਾਨ ਪਾਉਣਗੇ। ਇਸ ਮੌਕੇ ਡਿੰਪਲ ਅਰੋੜਾ ਨੇ ਮੀਟਿੰਗ ਵਿੱਚ ਆਏ ਇਲਾਕਾ ਵਾਸੀਆਂ ਦਾ ਧੰਨਵਾਦ ਕਰਦਿਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣ ਦੀ ਅਪੀਲ ਵੀ ਕੀਤੀ।
ਤੇ ਹਾਸੇ ਤੇ ਕਿਹੜਾ ਪਹਿਲੀ ਵਾਰ ਆਉਣਾ? ਅਕਾਲੀ ਦਲ ਪੰਜਾਬ ਦੇ ਵਿੱਚ ਖਤਮ ਹੋ ਚੁੱਕਾ। ਅਕਾਲੀ ਦਲ ਦੀ ਕਿਤੇ ਹੋਂਦ ਨਹੀਂ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ।
ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਡੈਥ ਹੋਈ ਹੈ, ਬਾਦਲ ਸਾਹਿਬ ਪਹਿਲੇ ਬੰਦੇ ਸੀ ਪੰਜਾਬ ਦੇ ਵਿੱਚ। ਲੋਕ ਆਮ ਤੌਰ ਤੇ ਕਹਿੰਦੇ ਨੇ ਕਿ ਬੰਦਾ ਖਾਲੀ ਹੱਥ 'ਚ ਗਿਆ, ਵੀ ਬੰਦਾ ਖਾਲੀ ਹੱਥ ਜਾਂਦਾ। ਪੰਜਾਬ ਦੀ ਧਰਤੀ ਤੇ ਕੱਲੇ ਕੱਲੇ ਬਾਦਲ ਸਾਹਿਬ ਇਹੋ ਜਿਹੇ ਇਨਸਾਨ ਸਨ, ਐਡੇ ਚੰਗੇ ਇਨਸਾਨ ਸੀਗੇ। ਉਹ ਜਾਂਦੇ ਜਾਂਦੇ ਆਪਣੇ ਨਾਲ ਸ਼੍ਰੋਮਣੀ ਅਕਾਲੀ ਦਲ ਵੀ ਲੈ ਗਏ। ਉਹ ਇਕੱਲੇ ਨਹੀਂ ਗਏ, ਸ਼੍ਰੋਮਣੀ ਅਕਾਲੀ ਦਲ ਵੀ ਲੈ ਗਏ। ਜਦੋਂ ਉਹ ਗਏ, ਉਦੋਂ ਹੀ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ। ਹੁਣ ਤੇ ਸੁਖਬੀਰ ਦੇ ਪੰਜ ਸੱਤ ਬੰਦੇ ਉੱਥੋਂ ਦੇ ਫਿਰਦੇ ਆ। ਸੁਖਬੀਰ ਨਾਲ ਲੱਗਦਾ ਨਹੀਂ, ਜੋ ਢੀਂਡਸੇ, ਮਲੂਕੇ, ਮਲਾਕੇ ਸਭ ਉਹਨੂੰ ਛੱਡ ਗਏ। ਕਿ ਕਿਹੜਾ ਸੁਪਨਾ ਲੈਣ ਦਿਓ? ਲਈ ਜਾਣ ਦਿਓ। ਉੱਥੇ ਬੈਠਾ ਲੰਬੀ ਪਿੰਡ 'ਚ ਤੇ ਲੈਣ ਦਿਓ ਸੁਪਨਾ ਜੀ। ਅਕਾਲੀ ਦਲ ਫਾਈਟ 'ਚ ਨਹੀਂ ਪੰਜਾਬ 'ਚ। ਡੇਟ ਤੇ ਟਾਈਮ ਨੋਟ ਕਰੋ, ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਤੁਸੀਂ ਦੇਖੋ ਕੀ ਬਣੂ। ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਜੀ। ਅਕਾਲੀ ਦਲ ਚੌਥੇ ਨੰਬਰ ਤੇ ਆ, ਜ਼ਮਾਨਤਾਂ ਜ਼ਬਤ ਹੋਣਗੀਆਂ। ਆਹ ਤੁਸੀਂ ਦੇਖਿਆ, ਆਹ ਨੁੱਕੜ ਮੀਟਿੰਗਾਂ ਸਾਡੀਆਂ। ਇਹ ਵਾਰਡ ਦੇ ਵਿੱਚ, ਇਹ ਵਾਰਡ ਦੇ ਵਿੱਚ ਅਸੀਂ ਤਿੰਨ ਮੀਟਿੰਗਾਂ ਕਰਦੇ ਹਾਂ। ਇਹ ਨੁੱਕੜ ਮੀਟਿੰਗਾਂ, ਇੱਦਾਂ ਮੀਟਿੰਗਾਂ ਕਰ ਰਹੇ ਸੀ। ਸੁਣਦੇ ਗੱਲ, ਅਸੀਂ ਇੱਕ ਗੇਟ ਕੰਪਲੀਟ ਕਰਕੇ ਦੂਜਾ ਗੇਟ ਸ਼ੁਰੂ ਕੀਤਾ ਨੁੱਕੜ ਮੀਟਿੰਗਾਂ ਦਾ। ਸਰ ਜੀ, ਇੰਨਾ ਰਿਸਪੌਂਸ ਆ, ਇਹ ਬੰਦਿਆਂ ਨੂੰ ਟਾਈਮ ਦਿੱਤਾ ਸੀ 2:30 ਵਜੇ ਦਾ। ਕੀ ਟਾਈਮ ਹੋਇਆ ਜੀ? ਸਭ ਬੀਬੀਆਂ, ਸਭ ਭੈਣਾਂ ਸਾਡੀਆਂ ਉਡੀਕਦੀਆਂ ਬੈਠੀ। 2-2 ਘੰਟੇ ਲੇਟ ਹੋਈ ਜਾਂਦੇ, 3-3 ਘੰਟੇ, ਪਰ ਲੋਕ ਇੰਨਾ ਨਹੀਂ ਉੱਠ ਕੇ ਜਾਂਦੇ। ਅਸੀਂ 13-0, ਪੰਜਾਬ ਬਣੂਗਾ ਹੀਰੋ। ਮਾਨ ਸਾਹਿਬ ਦਾ ਸੁਪਨਾ ਜਿਹੜਾ ਉਹ ਸਹੀ ਤੇ ਸੱਚ ਹੋਣ ਜਾ ਰਿਹਾ। ਹੈ ਹੀ ਨਹੀਂ, ਹੈ ਹੀ ਨਹੀਂ। ਭਰਾ, ਉਹਨੂੰ ਕਹਿ ਜਾ ਆਪਣਾ ਮਾਡਲ ਲੈ ਜਾ, ਸਾਨੂੰ ਨਹੀਂ ਚਾਹੀਦਾ। ਪੰਜਾਬ ਰੰਗਲਾ ਪੰਜਾਬ ਬਣੂਗਾ ਜੀ। ਨਾ ਪੰਜਾਬ ਨੇ ਕੈਲੀਫੋਰਨੀਆ ਬਣਨਾ, ਨਾ ਪੰਜਾਬ ਨੇ ਪੈਰਿਸ ਬਣਨਾ, ਨਾ ਪੰਜਾਬ ਨੇ ਅਮਰੀਕਨ ਮਾਡਲ ਬਣਨਾ, ਨਾ ਸਾਨੂੰ ਅਮਰੀਕਨ ਮਾਡਲ ਦੀ ਲੋੜ ਹੈ ਸਰ। ਪੰਜਾਬ ਕੋਲ ਆਪਣਾ ਮਾਡਲ ਬਹੁਤ ਹੈ। ਪੰਜਾਬ ਦੇ ਲੋਕ ਮਿਹਨਤੀ ਲੋਕ ਹੈ। ਪੰਜਾਬ 'ਚ ਇੰਡਸਟਰੀ ਚਾਹੀਦੀ ਸਰ। ਦੁਬਈ ਕਿੱਥੋਂ ਚੱਲ ਜੂਗਾ?
ਕਹਿੰਦੇ ਜੀ ਉਹ
ਪੋਰਟ ਤੇ ਖਤਮ ਕਰਤੀ, ਪੋਰਟ ਤੇ ਅਡਾਨੀ ਨੂੰ ਦੇ ਦਿੱਤੀ ਉਹਨਾਂ ਨੇ, ਪਿਓ ਦਾ ਪੁੱਤਾਂ ਨੇ। ਸਮਝੇ ਕਿ ਨਹੀਂ ਗੱਲ? ਏਸ਼ੀਆ ਦਾ ਸਾਡਾ ਵਪਾਰ ਸੀਗਾ। ਉਹਨਾਂ ਨੂੰ ਪੁੱਛੋ ਜੀ ਕਿ ਮੋਦੀ ਸਾਹਿਬ ਅਡਾਨੀ ਦੇ ਕੋਲ ਲੈ ਗਏ ਸਾਰਾ ਕੁਝ। ਆਹ ਸਾਡਾ ਸਾਰਾ ਅੰਮ੍ਰਿਤਸਰ ਦੀ ਤੁਹਾਡੇ ਲਾਗੇ ਆ ਕਰਦੇ ਮਜੀਠ ਮੰਡੀ। ਮਜੀਠ ਮੰਡੀ 'ਚ ਪਹਿਲਾਂ ਸਕੂਟਰ ਤੇ ਨਹੀਂ ਜਾਇਆ ਜਾਂਦਾ, ਹੁਣ ਲੋਕ ਕਾਰਾਂ ਲੈ ਕੇ ਜਾਂਦੇ। ਖਤਮ ਹੋ ਗਈ, ਖਾਲੀ ਹੋ ਗਈ। ਇੱਥੋਂ ਛੁਹਾਰਾ ਜਾਂਦਾ ਹੈ, ਜਿਪਸਮ ਜਾਂਦੀ, ਸੀਮਿੰਟ ਜਾਂਦਾ ਹੈ, ਕੀ ਕੁਝ ਜਾਂਦਾ ਹੈ ਇੱਥੋਂ, ਸਭ ਬੰਦ ਹੋ ਗਿਆ ਯਾਰ।
ਨਹੀਂ, ਪਰ ਹੁਣ ਜਿਸ ਤਰੀਕੇ ਨਾਲ ਬੀਜੇਪੀ ਕਹਿ ਰਹੀ ਹੈ ਜੀ।
ਕੌਣ ਕਹਿੰਦੇ? ਬੀਜੇਪੀ ਨੇ ਖਤਮ ਕੀਤਾ ਯਾਰ। ਬੀਜੇਪੀ ਕੀ ਕਹਿ ਰਹੀ? ਇਹੀ ਗੱਲ ਦੇਖੋ, ਮੈਂ ਕੀ ਕਹਿੰਦਾ, ਜਦੋਂ ਸਿੱਧੂ ਸਾਹਿਬ ਆਏ ਸੀ, ਬੀਜੇਪੀ ਅੱਜ ਤੋਂ 30 ਸਾਲ ਪਹਿਲਾਂ ਸਿੱਧੂ ਸਾਹਿਬ ਲਿਆਏ, ਸਿੱਧੂ ਸਾਹਿਬ ਵੀ ਇਹੀ ਗੱਲ ਕਹਿੰਦੇ ਸੀ। ਫਿਰ ਜੇਤਲੀ ਸਾਹਿਬ ਆਏ, ਜੇਤਲੀ ਸਾਹਿਬ ਵੀ ਇਹੀ ਕੁਝ ਕਹਿੰਦੇ ਸੀ, ਕੀਤਾ ਕੁਛ ਨਹੀਂ। ਫਿਰ ਪੁਰੀ ਸਾਹਿਬ ਆ ਗਏ, ਪੁਰੀ ਸਾਹਿਬ ਵੀ ਇਹੀ ਕੁਝ ਕਹਿੰਦੇ ਸੀ। ਹੁਣ ਇਹ ਭਾਈ ਸਾਹਿਬ ਆ ਗਏ। ਉਹ ਸਰ, ਇਹਨਾਂ ਅੰਮ੍ਰਿਤਸਰ ਨੂੰ ਸਮਝਿਆ ਕੀ ਪਹਿਲਾਂ?
ਬੀਜੇਪੀ ਹੈ ਕਿੱਥੇ ਅੰਮ੍ਰਿਤਸਰ ਜੀ? ਜੇ ਬੀਜੇਪੀ ਹੋਵੇ ਤਾਂ ਉਹ ਕੋਲ ਕੈਂਡੀਡੇਟ ਨਾ ਹੋਵੇ? ਹਰ ਵਾਰ ਨਵਾਂ ਕੈਂਡੀਡੇਟ ਲੱਭ ਕੇ ਲੈ ਆਉਂਦੀ ਆ। ਔਰ ਐਰਕਾ ਕੀ ਹੋ ਰਿਹਾ? ਪਿਛਲੇ ਤਾਂ ਬਚ ਗਏ ਆਪਣੀਆਂ ਜ਼ਮਾਨਤਾਂ ਤੋਂ, ਜੇਤਲੀ ਸਾਹਿਬ ਤੇ ਪੁਰੀ ਸਾਹਿਬ ਤੇ ਜ਼ਮਾਨਤ ਬਚਾ ਕੇ ਲੈ ਗਏ। ਐਰਕਾ ਸਰ ਅੰਮ੍ਰਿਤਸਰੀਏ ਬਾਹਰ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਕਰਨਗੇ। ਭਾਈ ਇਹਨੂੰ ਸਮਝਦੇ ਕੀ ਤੁਸੀਂ? ਇਹ ਗੁਰੂ ਰਾਮਦਾਸ ਜੀ ਦੀ ਨਗਰੀ ਆ, ਦੁਨੀਆ ਦਾ ਸਭ ਤੋਂ ਪਹਿਲੇ ਪੰਜ ਸ਼ਹਿਰਾਂ ਚੋਂ ਇੱਕ ਹੈ।
ਉਹ ਕਹਿੰਦੇ ਮੈਂ ਸਮੁੰਦਰੀ ਪਰਿਵਾਰ ਦਾ ਪੋਤਾ ਵਾਂ ਤੇ ਮੇਰੇ ਖੂਨ ਦੇ ਵਿੱਚ ਸੇਵਾ ਲਿਖੀ ਹੈ।
ਉਹਦੇ ਕੋਲ ਤੇਜਾ ਸਿੰਘ ਸਮੁੰਦਰੀ ਦਾ ਨਾਂ ਨਾ ਲੈ ਭਰਾ, ਉਹ ਤੇ ਬੜੇ ਵੱਡੇ ਦੇਸ਼ ਭਗਤ ਬੰਦੇ ਸੀ। ਉਹ ਤੇ ਦਿੱਲੀ ਨਾਲ ਲੜਦੇ ਰਹੇ, ਉਹ ਤੇ ਅੰਗਰੇਜ਼ਾਂ ਨਾਲ ਲੜਦੇ ਰਹੇ, ਉਹ ਤੇ ਦਿੱਲੀ ਦੀਆਂ ਸਰਕਾਰਾਂ ਨਾਲ ਲੜਦੇ ਰਹੇ। ਤੇ ਜੇ ਅੱਜ ਤੇਜਾ ਸਿੰਘ ਸਮੁੰਦਰੀ ਜਿੰਦੇ ਹੁੰਦੇ ਤਾਂ ਉਹਨਾਂ ਦੀ ਅੱਖਾਂ 'ਚ ਅੱਥਰੂ ਹੋਣਾ ਸੀ ਕਿ ਉਹਨਾਂ ਦਾ ਪੋਤਾ ਅੱਜ ਦਿੱਲੀ ਵਾਲਿਆਂ ਦਾ ਟੌਟ ਬਣ ਕੇ ਤੁਰਿਆ ਫਿਰਦਾ। ਜਾਂ 740 ਕਿਸਾਨ, 740 ਬੰਦੇ 3 ਸਾਲ ਪਹਿਲਾਂ ਮਰੇ ਪੰਜਾਬ 'ਚ, ਕਿਸਾਨ ਮਰੇ, ਖੇਤੀ ਪ੍ਰਧਾਨ ਸੂਬਾ ਹੈ, ਉਹ ਕੀ ਭਾਲਦਾ ਹੈ? ਉਹ ਤੇਜਾ ਸਿੰਘ ਸਮੁੰਦਰੀ ਦਾ ਪੋਤਾ ਬਣ ਕੇ ਆਵੇ ਫਿਰ ਤੇ ਵੱਖਰੀ ਗੱਲ ਹੈ, ਲੋਕ ਹੱਥਾਂ ਤੇ ਚੁੱਕ ਲੈਣਗੇ। ਉਹ ਇਸ ਵੇਲੇ ਸਰ ਮੋਦੀ ਦਾ ਤੋਤਾ ਬਣ ਕੇ ਆਇਆ, ਇਸ ਵੇਲੇ ਕਿਸੇ ਨੇ ਨਹੀਂ ਪੁੱਛਣਾ।
ਉਹ ਕਹਿੰਦੇ ਵਿਰੋਧ ਕਰਨ ਵਾਲੇ ਕਿਸਾਨ ਨਹੀਂ ਹੈ, ਇਹ ਪੋਲੀਟੀਕਲ ਪਾਰਟੀਆਂ ਦੇ ਬੰਦੇ ਆ।
ਸਿਖਾ ਕੇ ਭੇਜੇ ਆ।
ਹਾਂ ਜੀ।
ਕਹਿੰਦੇ ਉਹਨਾਂ ਨੇ ਸਿਖਾ ਕੇ ਭੇਜੇ ਆ।
ਉਹ ਕਹਿੰਦਾ ਤੁਹਾਨੂੰ ਕਿਹਨੇ ਸਿਖਾ ਕੇ ਭੇਜਿਆ ਇੱਥੇ ਆਉਣ ਲਈ? ਉਹਨੂੰ ਪੁੱਛੋ ਪਹਿਲਾਂ।
ਠੀਕ ਹੈ ਜੀ, ਲਾ ਲਓ।
ਹਾਂ।
ਬਹੁਤ ਸਾਰੇ ਇਲਾਕਾ ਨਿਵਾਸੀਆਂ ਨੇ ਉਹਨਾਂ ਨੂੰ ਆਪਣੇ ਹੱਥਾਂ ਤੇ ਚੁੱਕਿਆ। ਸਾਡੇ ਸਰਦਾਰ ਡਾਕਟਰ ਜਸਵੀਰ ਸਿੰਘ ਸੰਧੂ ਜੀ ਐਮਐਲਏ ਤੇ ਸਾਡੇ ਐਮਪੀ ਦੇ ਕੈਂਡੀਡੇਟ ਸਾਡੇ ਵਾਰਡ ਦੇ ਵਿੱਚ ਅੱਜ ਆਏ ਨੇ ਤੇ ਇਹ ਸਾਰੇ ਲੋਕਾਂ ਨੇ ਉਹਨਾਂ ਨੂੰ ਬਹੁਤ ਵਿਸ਼ਵਾਸ ਦਵਾਇਆ ਕਿ ਸਾਰਾ ਵਾਰਡ ਉਹਨਾਂ ਦੇ ਨਾਲ ਹੈ। ਸਮੱਸਿਆ ਸਾਡੇ ਵਾਰਡ 'ਚ ਜਿਹੜੀ ਹੈਗੀ ਹੈ, ਸਭ ਤੋਂ ਗੰਦੇ ਪਾਣੀ ਦੀ ਹੈ। ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਵਾ। ਉਹਨਾਂ ਨੇ ਵਾਅਦਾ ਕੀਤਾ ਕਿ ਸਭ ਤੋਂ ਪਹਿਲਾ ਕੰਮ 4 ਜੂਨ ਤੋਂ ਬਾਅਦ, ਰਿਜ਼ਲਟ ਆਉਣ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਇਹੋ ਹੀ ਹੋਏਗਾ ਕਿ ਆਪਾਂ ਪਾਣੀ ਦੀਆਂ ਪਾਈਪਾਂ ਨਵੀਆਂ ਪਾਈਆਂ ਜਾਣਗੀਆਂ ਤੇ ਸੀਵਰ ਦਾ ਜਿਹੜਾ ਕੰਮ ਹੈ, ਇਹਨੂੰ ਕੀਤਾ ਜਾਏਗਾ। ਬਿਲਕੁਲ ਜੀ, ਸਾਰੇ ਪਿਆਰ ਕਰਦੇ ਨੇ ਆਮ ਆਦਮੀ ਪਾਰਟੀ ਨੂੰ, ਐਮਐਲਏ ਡਾਕਟਰ ਜਸਵੀਰ ਸਿੰਘ ਸੰਧੂ ਜੀ ਨੂੰ, ਸਾਡੇ ਐਮਪੀ ਕੈਂਡੀਡੇਟ ਧਾਰੀਵਾਲ ਸਾਹਿਬ ਨੂੰ, ਸਾਰੇ ਉਹਨਾਂ ਨੂੰ ਪੂਰੀ ਹੁੰਮ ਹੁਮਾ ਕੇ ਵੋਟਾਂ ਪਾਉਣਗੇ ਜੀ 1 ਜੂਨ ਨੂੰ। ਜਿੱਤ 100% ਹੈ ਜੀ, ਸਾਰੀਆਂ 13 ਦੀਆਂ 13 ਸੀਟਾਂ ਪੰਜਾਬ ਦੀਆਂ ਜਿਹੜੀਆਂ ਨੇ, ਉਹ ਆਮ ਆਦਮੀ ਪਾਰਟੀ ਜਿੱਤੇਗੀ।
ਨੰਬਰ 65 'ਚ ਬੈਠੇ ਹੋਏ ਮੇਰੇ ਸਾਰੇ ਤੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜਿਸ ਮਕਸਦ ਵਾਸਤੇ ਇਕੱਠੇ ਹੋਏ ਆ, ਉਹ ਮਕਸਦ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਭਾਰਤ ਦੇ ਵਿੱਚ ਜੋ ਤਾਨਾਸ਼ਾਹੀ ਚੱਲਦੀ ਪਈ ਹੈ, ਜੋ ਮੋਦੀ ਸਰਕਾਰ ਦੀ, ਬੀਜੇਪੀ ਸਰਕਾਰ ਦੀ ਤਾਨਾਸ਼ਾਹੀ ਚੱਲਦੀ ਪਈ ਹੈ, ਉਹ ਖਤਮ ਕਰਨ ਦੇ ਦਿਨ ਆ ਗਏ, ਕਿਉਂਕਿ ਲੋਕਤੰਤਰ ਖਤਰੇ 'ਚ ਆ ਤੇ ਆਪਾਂ ਉਹਨੂੰ ਬਚਾਉਣ ਵਾਸਤੇ ਨਿਕਲੇ ਆ। ਜੱਜ ਮੋਦੀ ਦਾ ਸਭ ਤੋਂ ਵੱਡਾ ਦਾਅ ਤਾਂ ਕੇਜਰੀਵਾਲ ਆ। ਸੋ ਬਿਨਾਂ ਕਸੂਰ ਤੋਂ, ਬਿਨਾਂ ਕਿਸੇ ਪ੍ਰੂਫ ਤੋਂ, ਬਿਨਾਂ ਕਿਸੇ ਗਵਾਹ ਤੋਂ, ਈਡੀ ਦੇ ਸਹਾਰੇ, ਸੀਬੀਆਈ ਦੇ ਸਹਾਰੇ, ਜਿਹੜੀਆਂ ਏਜੰਸੀਆਂ ਉਹਨਾਂ ਦੀਆਂ ਆਪਣੀਆਂ, ਉਹਨਾਂ ਦੇ ਸਹਾਰੇ ਸਾਡੇ ਸੱਚੇ ਸੁੱਚੇ ਦੇਸ਼ ਭਗਤ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਜਿਨ੍ਹਾਂ ਨੂੰ ਹੁਣੇ ਹੁਣੇ ਜ਼ਮਾਨਤ ਮਿਲੀ, ਉਹਨਾਂ ਨੂੰ ਬਿਨਾਂ ਕਿਸੇ ਕਸੂਰ ਤੋਂ ਜੇਲ੍ਹ 'ਚ ਡੱਕਿਆ। ਸੋ ਹੁਣ ਮੇਰੇ ਵੀਰੋ, 1 ਜੂਨ 2024 ਨੂੰ ਇਲੈਕਸ਼ਨ ਹੋਣ ਜਾ ਰਹੀ ਹੈ। ਪੰਜਾਬ ਦੀ ਸੱਤਵੇਂ ਗੇੜ ਦੀ ਜਿਹੜੀ ਇਲੈਕਸ਼ਨ ਆ, ਉਹ ਹੋਣ ਜਾ ਰਹੀ ਹੈ। ਉਹਦੇ 'ਚ ਸਾਡੇ ਲੋਕ ਸਭਾ ਅੰਮ੍ਰਿਤਸਰ ਤੋਂ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜੀ ਨੂੰ ਆਮ ਆਦਮੀ ਪਾਰਟੀ ਨੇ ਮਾਨ ਸਨਮਾਨ ਬਖਸ਼ਿਆ, ਤੁਹਾਡਾ ਉਮੀਦਵਾਰ ਬਣਾਇਆ। ਸੋ ਜਿੱਦਾਂ ਤੁਸੀਂ ਮੈਨੂੰ 2022 'ਚ ਆਪਣਾ ਮਾਨ ਸਨਮਾਨ ਪਿਆਰ ਦਿੱਤਾ, ਮੈਂ ਚਾਹੁੰਦਾ ਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਇਦਾਂ ਹੀ ਪਿਆਰ ਦੇ ਕੇ, ਇਦਾਂ ਹੀ ਮਾਨ ਦੇ ਕੇ, ਇਦਾਂ ਹੀ ਸਨਮਾਨ ਦੇ ਕੇ ਵੱਡੀ ਲੀਡ ਦੇ ਨਾਲ ਜਿਤਾਓ, ਤਾਂ ਜੋ ਪੰਜਾਬ ਦੇ ਰੁਕੇ ਹੋਏ ਮਸਲੇ, ਜਿਹੜੇ ਕੰਮ ਪਿਛਲੀਆਂ ਸਰਕਾਰਾਂ ਨੇ, ਮੋਦੀ ਸਰਕਾਰ ਨੇ ਜਾਂ ਕਾਂਗਰਸ ਸਰਕਾਰ ਨੇ ਪੰਜਾਬ ਦੇ ਨਾਲ ਹਮੇਸ਼ਾ ਹੀ ਸੈਂਟਰ ਸਰਕਾਰ ਨੇ ਧੋਖਾ ਕੀਤਾ। ਸੋ ਸਾਡਾ ਆਰਡੀਐਫ ਰੋਕਿਆ ਗਿਆ, ਸਾਡਾ ਜੀਐਸਟੀ ਦਾ ਪੈਸਾ ਰੋਕਿਆ ਗਿਆ, ਸਾਡਾ ਐਨਐਚਐਮ ਦਾ ਪੈਸਾ ਰੋਕਿਆ ਗਿਆ, ਹੋਰ ਵੀ ਕਈ ਤਰ੍ਹਾਂ ਦੀਆਂ ਸਟੇਟ ਨੂੰ ਸਹੂਲਤਾਂ ਮਿਲਣ ਵਾਲੀਆਂ ਜਿਹੜੀਆਂ ਸੈਂਟਰ ਸਰਕਾਰ ਤੋਂ ਮਿਲਦੀਆਂ, ਉਹ ਰੋਕੀਆਂ ਗਈਆਂ। ਸੋ ਉਸ ਪੈਸੇ ਨੂੰ, ਉਹਨਾਂ ਸਹੂਲਤਾਂ ਨੂੰ ਦੁਬਾਰਾ ਤੋਂ ਸੁਰਜੀਤ ਕਰਨ ਵਾਸਤੇ, ਦੁਬਾਰਾ ਤੋਂ ਪੰਜਾਬ ਦੇ ਲੋਕਾਂ ਵਾਸਤੇ ਲਿਆਉਣ ਵਾਸਤੇ ਆਪਣਾ ਇੱਕ ਬਹੁਤ ਵੱਡੀ ਪਹਿਲ ਕਰਨ ਜਾ ਰਹੇ ਹਾਂ। ਸੋ ਇਹ ਫੈਸਲਾ ਜਨਤਾ ਦੇ ਹੱਥ ਹੈ। ਜਿੱਦਾਂ ਤੁਸੀਂ ਕਾਂਗਰਸ ਨੂੰ, ਅਕਾਲੀ ਨੂੰ ਲਾਂਭੇ ਕਰਦੇ ਹੋਏ ਆਮ ਆਦਮੀ ਪਾਰਟੀ ਨੂੰ ਲੈ ਕੇ ਆਏ ਹੋ, ਇਦਾਂ ਹੀ ਮੈਂ ਤੁਹਾਨੂੰ ਅਪੀਲ ਕਰਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ 2024 ਜੂਨ 1 ਨੂੰ ਚੋਣ ਨਿਸ਼ਾਨ ਝਾੜੂ ਦਾ ਬਟਨ ਦਬਾ ਕੇ ਝਾੜੂ ਦੇ ਖਾਤੇ ਪਾ ਦਿਓ, ਤਾਂ ਜੋ ਮੋਦੀ ਸਰਕਾਰ ਦੀ ਤਾਨਾਸ਼ਾਹੀ ਦਾ ਬੂਟਾ ਜਿਹੜਾ ਪੁੱਟਿਆ ਜਾ ਸਕੇ ਤੇ ਆਮ ਆਦਮੀ ਪਾਰਟੀ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ, ਸੰਵਿਧਾਨ ਨੂੰ ਬਚਾਉਣ ਵਾਸਤੇ ਅੱਗੇ ਨਿਕਲੀ ਹੈ, ਉਹਦਾ ਤੁਸੀਂ ਪੱਖ ਪੂਰੋ, ਤਾਂ ਜੋ ਇੰਡੀਆ ਗੱਠਜੋੜ ਦੀ ਸਰਕਾਰ ਬਣੇ ਤੇ ਪੰਜਾਬ ਦਾ ਰੁਕਿਆ ਹੋਇਆ ਫੰਡ ਪੰਜਾਬ ਨੂੰ ਕੇ ਪੰਜਾਬ ਦੇ ਵਿਕਾਸ ਨੂੰ ਪਹਿਲ ਹੋਵੇ, ਅੰਮ੍ਰਿਤਸਰ ਸ਼ਹਿਰ ਦੀ ਇੰਡਸਟਰੀ ਨੂੰ ਬਚਾਇਆ ਜਾ ਸਕੇ, ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਵਪਾਰੀ ਉਹਨਾਂ ਨੂੰ ਬਚਾਇਆ ਜਾ ਸਕੇ। ਸੋ ਮੈਂ ਤੁਹਾਨੂੰ ਮੇਰੇ ਵੀਰੋ ਅਪੀਲ ਕਰਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਦਾ ਬਟਨ ਦਬਾ ਕੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਕਾਮਯਾਬ ਬਣਾਓ। ਜਿੱਦਾਂ ਤੁਸੀਂ ਮੈਨੂੰ ਪਹਿਲਾਂ ਪਿਆਰ ਬਖਸ਼ਿਆ, ਇਦਾਂ ਦੁਬਾਰਾ ਬਖਸ਼ੋ। ਸੋ ਮੇਰੇ ਵੀਰ ਅਰੋੜਾ ਸਾਹਿਬ ਨੇ ਜਿਹੜੀ ਇਸ ਵਾਰਡ ਦੇ ਵਿੱਚ ਅੱਗੇ ਕਿ ਬਾਕੀ ਕੋਈ ਕੰਮ ਨਹੀਂ ਰਹਿ ਗਿਆ, ਸਾਰੇ ਕਰਾ ਦਿੱਤੇ ਗਏ ਆ, ਤੇ ਇੱਕੋ ਪਾਣੀ ਦੀਆਂ ਪਾਈਪਾਂ ਦਾ ਕੰਮ ਰਹਿ ਗਿਆ, ਤੇ ਉਹ ਵੀ ਮੈਂ ਤੁਹਾਨੂੰ ਵਾਅਦਾ ਕਰਦਾ ਕਿ ਚੋਣ ਜਾਬਤਾ ਖੁੱਲ੍ਹਣ ਤੋਂ ਬਾਅਦ ਸਭ ਤੋਂ ਪਹਿਲਾਂ ਕੰਮ ਇਹੀ ਕਰਵਾਵਾਂਗਾ, ਤੁਹਾਡੀ ਵਾਰਡ ਦੇ ਵਿੱਚ ਇਹੀ ਕੰਮ ਕਰਵਾਵਾਂਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਆਪਾਂ ਰਲ ਮਿਲ ਕੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਵਿੱਚ ਵੋਟਾਂ ਭੁਗਤਾਉਣੀਆਂ। ਸੋ ਕੋਈ ਵੀ ਮੇਰਾ ਵੀਰ, ਕੋਈ ਵੀ ਮੇਰੀ ਭੈਣ ਵਾਂਝੀ ਨਾ ਰਹਿ ਜਾਏ ਵੋਟ ਪਾਉਣ ਤੋਂ, ਤਾਂ ਜੋ ਬੀਬੀਆਂ ਦੇ ਹੱਕ ਦਾ ਵੀ ਸਾਨੂੰ ਪਤਾ, ਇਲੈਕਸ਼ਨ ਕੋਡ ਨਾ ਲੱਗਦਾ ਤਾਂ ਆਪਾਂ ਹਜ਼ਾਰ ਹਜ਼ਾਰ ਰੁਪਇਆ ਵੀ ਹੁਣ ਤੱਕ ਦੇ ਦੇਣਾ ਸੀ। ਸੋ ਸਰਕਾਰ ਨੇ ਇਲੈਕਸ਼ਨ ਕੋਡ ਲਾਤਾ, ਤੁਹਾਡਾ ਪੈਂਡਿੰਗ ਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਇਲੈਕਸ਼ਨ ਤੋਂ ਬਾਅਦ ਉਹ ਵੀ ਦੇ ਦਿਆਂਗੇ। ਤੇ ਮੈਂ ਸਾਰੇ
ਕੁਲਦੀਪ ਸਿੰਘ ਸੰਧੂ ਜੀ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ
ਜਿੰਦਾਬਾਦ। ਸੋ ਮੈਂ ਤੁਹਾਨੂੰ ਇਹ ਦਾਅਵਾ ਕਰਦਾ ਕਿ ਆਪਾਂ ਇਸ ਇਲੈਕਸ਼ਨ ਤੋਂ ਬਾਅਦ 1-1 ਹਜ਼ਾਰ ਰੁਪਇਆ ਭੈਣਾਂ ਦਾ ਵੀ ਜਿਹੜਾ ਉਹ ਜ਼ਰੂਰ ਦੇਵਾਂਗੇ, ਤਾਂ ਜੋ ਆਪਾਂ ਪੰਜਾਬ ਦੇ ਵਿੱਚ ਖੁਸ਼ਹਾਲੀ ਦੀ ਜਿਹੜੀ ਲਹਿਰ ਆਈ ਆ, ਰੰਗਲੇ ਪੰਜਾਬ ਦੀ ਜਿਹੜੀ ਲਹਿਰ ਆਈ ਆ, ਉਹਨੂੰ ਬਰਕਰਾਰ ਰੱਖੀਏ ਤੇ ਪੰਜਾਬ ਨੂੰ ਬਚਾ ਸਕੀਏ, ਆਪਣੇ ਸੰਵਿਧਾਨ ਨੂੰ ਬਚਾ ਸਕੀਏ, ਲੋਕਤੰਤਰ ਨੂੰ ਬਚਾ ਸਕੀਏ। ਸੋ ਮੈਂ ਜ਼ਿਆਦਾ ਤੁਹਾਡਾ ਟਾਈਮ ਨਹੀਂ ਲੈਂਦਾ, ਕਿਉਂਕਿ ਤੁਸੀਂ ਪਹਿਲਾਂ ਹੀ ਕਾਫੀ ਜ਼ਿਆਦਾ ਸਮੇਂ ਤੋਂ ਵੇਟ ਕਰ ਰਹੇ ਹੋ। ਤੇ ਮੈਂ ਸਾਰੀਆਂ ਭੈਣਾਂ ਦਾ, ਮੇਰੀਆਂ ਸਾਹਮਣੇ ਬੈਠੇ ਭੈਣਾਂ, ਮੇਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸੋ ਮੈਂ ਤੁਹਾਨੂੰ ਹੁਣ ਰੂਬਰੂ ਕਰਨ ਜਾ ਰਹੇ ਹਾਂ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ, ਜਿਨ੍ਹਾਂ ਨੂੰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਤੁਹਾਡੇ ਨਾਲ ਆਪਣੇ ਕੀਮਤੀ ਵਿਚਾਰ ਸ਼ੇਅਰ ਕਰਨਗੇ। ਧੰਨਵਾਦ।
ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਡੇ ਕੌਂਸਲਰ ਅਰੋੜਾ ਜੀ ਦੀ ਅਗਵਾਈ ਹੇਠ ਹਲਕਾ ਵੈਸਟ ਦੇ ਵਿੱਚ ਚੋਣ ਪ੍ਰਚਾਰ ਦੀਆਂ ਨੁੱਕੜ ਮੀਟਿੰਗਾਂ ਕਰ ਰਹੇ। ਇਸ ਹਲਕੇ ਦੇ ਸਾਡੇ ਮਾਨਯੋਗ ਐਮਐਲਏ ਡਾਕਟਰ ਜਸਵੀਰ ਸਿੰਘ ਸੰਧੂ ਜੀ, ਸਵੇਰ ਤੋਂ ਅਸੀਂ ਲੱਗੇ ਆ, ਅਜੇ ਅੱਗੇ ਬਹੁਤ ਮੀਟਿੰਗਾਂ ਨੇ। ਬਸ ਤੁਹਾਨੂੰ ਬੇਨਤੀ ਕਰਨ ਆਇਆ ਕਿ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਨੇ, ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਤੁਹਾਡੀ ਸੇਵਾ ਵਾਸਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਪਾਰਟੀ ਦਾ ਟਿਕਟ ਦਿੱਤਾ ਔਰ ਮੈਂ ਪਿਛਲੇ ਇੱਕ ਮਹੀਨੇ ਤੋਂ ਸਾਰੇ ਅੰਮ੍ਰਿਤਸਰ ਦੇ ਲੋਕਾਂ ਨੂੰ ਐਦਾਂ ਹੀ ਛੋਟੀਆਂ ਛੋਟੀਆਂ ਮੀਟਿੰਗਾਂ ਕਰਕੇ ਜਿਵੇਂ ਮਿਲ ਰਹੇ। ਮੈਂ ਬਸ ਤੁਹਾਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਜਦੋਂ ਅਸੀਂ 22 ਦੀ ਇਲੈਕਸ਼ਨ ਲੜੀ ਸੀ, ਅਸੀਂ 21 ਦੇ ਵਿੱਚ ਜਦੋਂ ਇਹਨਾਂ ਗਲੀਆਂ 'ਚ ਆਉਂਦੇ ਸੀਗੇ, ਡੋਰ ਟੂ ਡੋਰ ਕਰਦੇ ਸੀਗੇ, ਅਸੀਂ ਨਾਅਰੇ ਲਿਖਦੇ ਸੀਗੇ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਪੰਜਾਬ ਦੇ ਲੋਕਾਂ ਨੇ ਇੱਕ ਮੌਕਾ ਦਿੱਤਾ, 92 ਐਮਐਲਏ ਜਿੱਤ ਕੇ ਵਿਧਾਨ ਸਭਾ 'ਚ ਪਹੁੰਚੇ। ਤੁਸੀਂ ਆਪਣੇ ਐਮਐਲਏ ਡਾਕਟਰ ਜਸਵੀਰ ਸਿੰਘ ਸੰਧੂ ਹੋਣਾਂ ਨੂੰ ਚੁਣਿਆ, ਮੈਨੂੰ ਅਜਨਾਲੇ ਦੇ ਸਾਡੇ ਭੈਣ ਭਰਾਵਾਂ ਨੇ ਵੋਟਾਂ ਪਾ ਕੇ ਵਿਧਾਨ ਸਭਾ 'ਚ ਭੇਜਿਆ ਤੇ ਮਾਨ ਸਾਹਿਬ ਨੇ ਜਿਹੜੀ ਪਹਿਲੀ ਟੌਪ 10 ਕੈਬਨਿਟ ਸੀਗੀ, ਉਹਦੇ ਵਿੱਚ ਸ਼ਾਮਲ ਕੀਤਾ। ਅਸੀਂ ਇਹ ਕਿਹਾ ਕਰਦੇ ਸੀਗੇ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਤੁਹਾਡੇ ਬਿਜਲੀ ਬਿੱਲ ਮਾਫ ਕਰਾਂਗੇ। ਸਰਕਾਰ ਬਣਦਿਆਂ ਹੀ ਮਾਨ ਸਾਹਿਬ ਨੇ 600 ਯੂਨਿਟ ਬਿਜਲੀ ਦੇ ਬਿੱਲ ਮਾਫ ਕੀਤੇ।
95% ਪੰਜਾਬੀਆਂ ਦੇ ਇਸ ਵੇਲੇ ਬਿੱਲ ਜਿਹੜੇ ਜ਼ੀਰੋ ਆ ਰਹੇ ਆ। ਮੈਨੂੰ ਪੂਰੀ ਆਸ ਹੈ ਕਿ ਤੁਹਾਡੀ ਗਲੀ ਦੇ ਵਿੱਚ ਵੀ ਬਿੱਲ ਜ਼ੀਰੋ ਆਉਂਦੇ ਹੋਣਗੇ। ਜੇ ਜ਼ੀਰੋ ਆਉਂਦੇ ਆ, ਇੱਕ ਵਾਰ ਹੱਥ ਖੜਾ ਕਰਕੇ ਦੱਸ ਦਿਓ ਕਿ ਤੁਹਾਡੇ ਬਿੱਲ ਜ਼ੀਰੋ ਆਉਂਦੇ ਆ। ਤਾਂ ਤੁਹਾਡਾ ਇਹ ਸਾਡਾ ਪਹਿਲੀ ਗਰੰਟੀ ਸੀਗੀ। ਅਸੀਂ ਦੂਜੀ ਗਰੰਟੀ ਦਿੱਤੀ ਸੀਗੀ ਕਿ ਆਮ ਗਰੀਬ ਲੋਕਾਂ ਨੂੰ ਸਸਤਾ ਤੇ ਵਧੀਆ ਇਲਾਜ ਦੇਣ ਵਾਸਤੇ ਦਿੱਲੀ ਦੀ ਤਰਜ਼ ਉੱਤੇ ਛੋਟੇ ਹਸਪਤਾਲ ਬਣਾਵਾਂਗੇ। ਅਸੀਂ ਮੁਹੱਲਾ ਕਲੀਨਿਕ, ਇਸ ਵਾਰਡ ਦੇ ਵਿੱਚ ਦੋ ਮੁਹੱਲਾ ਕਲੀਨਿਕ ਨੇ। ਪਹਿਲਾ ਮੁਹੱਲਾ ਕਲੀਨਿਕ ਪੰਜਾਬ ਦਾ ਸਭ ਤੋਂ ਪਹਿਲਾ, ਉਹ ਵੀ ਅਰਵਿੰਦ ਕੇਜਰੀਵਾਲ ਜੀ ਨੇ ਤੇ ਭਗਵੰਤ ਮਾਨ ਨੇ ਇਸੇ ਵਾਰਡ ਸ਼ੁਰੂ ਕੀਤਾ। ਇਸ ਵੇਲੇ ਪੂਰੇ ਪੰਜਾਬ ਦੇ 865 ਮੁਹੱਲਾ ਕਲੀਨਿਕ ਨੇ। ਅਸੀਂ ਵਾਅਦਾ ਕੀਤਾ ਸੀਗਾ ਕਿ ਆਮ ਲੋਕਾਂ ਦੇ ਬੱਚਿਆਂ ਨੂੰ ਫ੍ਰੀ ਤੇ ਵਧੀਆ ਪੜ੍ਹਾਈ ਦੇਣ ਵਾਸਤੇ ਅਸੀਂ ਟੌਪ ਦੇ ਸਕੂਲ ਬਣਾਵਾਂਗੇ। ਮਾਨ ਸਾਹਿਬ ਨੇ 2 ਸਾਲਾਂ ਦੇ ਵਿੱਚ 120 ਸਕੂਲ ਆਫ ਐਮੀਨੈਂਸ ਜਿਹੜੇ ਉਹ ਬਣਾਏ। ਚੌਥੀ ਗਰੰਟੀ ਦਿੱਤੀ ਸੀਗੀ ਕਿ ਜਦੋਂ ਅਸੀਂ ਆਵਾਂਗੇ, ਅਸੀਂ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਮਾਨ ਸਾਹਿਬ ਨੇ 2 ਸਾਲ ਦੇ ਵਿੱਚ 43,000 ਨੌਜਵਾਨਾਂ ਨੂੰ ਸਰਕਾਰੀ ਨੌਕਰੀ ਦਿੱਤੀ। ਅਸੀਂ ਪੰਜਵੀਂ ਗਰੰਟੀ ਦਿੱਤੀ ਸੀਗੀ ਕਿ ਜਦੋਂ ਅਸੀਂ ਆਏ, ਪੰਜਾਬ ਦੇ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪੱਕੇ ਕਰਾਂਗੇ। ਮਾਨ ਸਾਹਿਬ ਨੇ 15,000 ਮੁਲਾਜ਼ਮਾਂ ਨੂੰ ਪੱਕਿਆ ਕੀਤਾ। ਅਸੀਂ ਛੇਵੀਂ ਗਰੰਟੀ ਦਿੱਤੀ ਸੀਗੀ ਕਿ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਨੌਜਵਾਨ ਸ਼ਹੀਦ ਹੁੰਦੇ ਨੇ ਜਾਂ ਪੰਜਾਬ 'ਚ ਸ਼ਹੀਦ ਹੁੰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਤੇ ਇੱਕ ਨੌਕਰੀ ਦੇਵਾਂਗੇ। ਪੰਜਾਬ ਕੱਲਾ ਸੂਬਾ ਜਿੱਥੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਇੰਨੇ ਪੈਸੇ ਦਿੰਦੇ ਆ। ਜਦੋਂ ਕੋਈ ਦੁਖਦਾਈ ਘਟਨਾ ਵਾਪਰਦੀ ਹੈ ਤੇ ਮੁੱਖ ਮੰਤਰੀ ਸਾਹਿਬ ਖੁਦ ਜਾਂਦੇ ਆ, ਖੁਦ ਜਾ ਕੇ 1 ਕਰੋੜ ਦਾ ਚੈੱਕ ਸ਼ਹੀਦ ਦੇ ਵਾਰਸਾਂ ਨੂੰ ਦਿੰਦੇ ਆ। ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਸਾਡੀ ਸਰਕਾਰ, ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਪੰਜਾਬ ਦੇ ਹਰ ਗਲੀ ਮੁਹੱਲੇ ਵਿੱਚ ਜਾਊਗੀ। ਪਿਛਲੇ 3 ਮਹੀਨੇ ਤੁਸੀਂ ਦੇਖਿਆ ਕਿ ਸਾਡੀ ਸਰਕਾਰ ਤੁਹਾਡੇ ਦੁਆਰ ਕਿੱਦਾਂ ਆਈ। ਐਸਡੀਐਮ, ਡੀਸੀ, ਤਹਿਸੀਲਦਾਰ, ਪਟਵਾਰੀ, ਹਰ ਤਰ੍ਹਾਂ ਦਾ ਅਫਸਰ ਹਰ ਪਿੰਡ ਅਤੇ ਹਰ ਮੁਹੱਲੇ ਦੇ ਵਿੱਚ ਗਿਆ। ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਘਰ ਘਰ ਆਟਾ, ਘਰ ਘਰ ਦਾਲ ਜਿਹੜੀ ਖੁਦ ਡਿਲੀਵਰ ਕਰਾਂਗੇ। ਮਾਰਚ ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਟ੍ਰਾਇਲ ਕੀਤਾ, ਬਹੁਤ ਕਾਮਯਾਬ ਹੋਇਆ। ਹੁਣ ਜੂਨ ਦੇ ਵਿੱਚ ਅਸੀਂ ਉਹ ਦੂਸਰਾ ਟ੍ਰਾਇਲ ਜਿਹੜਾ ਉਹ ਕਰਨ ਜਾ ਰਹੇ ਹਾਂ। ਜੋ ਕਿਹਾ ਸੀਗਾ, ਜੋ ਕਹਿ ਕੇ ਗਏ ਸੀਗੇ, ਉਹ ਸਭ ਜਿਹੜੀਆਂ ਗਰੰਟੀਆਂ ਸੀਗੀਆਂ ਉਹ ਪੂਰੀਆਂ ਕੀਤੀਆਂ। ਇੱਕ ਗਰੰਟੀ ਤੁਹਾਡੀ ਰਹਿ ਗਈ, ਸਾਡੀਆਂ ਮਾਵਾਂ ਭੈਣਾਂ ਦੀ ਇੱਕ ਗਰੰਟੀ ਬਾਕੀ ਆ। ਅੱਜ ਤੋਂ 4 ਦਿਨ ਪਹਿਲਾਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਟਵੀਟ ਦੇਖਿਆ ਹੋਣਾ, ਉਹਨਾਂ ਨੇ ਕਿਹਾ ਕਿ ਪਰਮਾਤਮਾ ਕਰੂਗਾ, ਜਲਦੀ ਅਸੀਂ ਆਪਣੇ ਮਾਵਾਂ ਭੈਣਾਂ ਦੀ ਗਰੰਟੀ 1000 ਰੁਪਇਆ ਜਿਹੜਾ ਉਹ ਅਸੀਂ ਜਲਦੀ ਲਾਗੂ ਕਰ ਰਹੇ ਹਾਂ। ਇਹ 2 ਸਾਲ ਹੈ, ਇਹ 2 ਸਾਲ 'ਚ ਕੀਤਾ ਹੈ। ਸਾਨੂੰ ਤੁਸੀਂ ਵੋਟਾਂ 5 ਸਾਲ ਲਈ ਪਾਈਆਂ ਸੀਗੀਆਂ, ਇਹ ਸਾਡਾ 2 ਸਾਲ ਦਾ ਰਿਪੋਰਟ ਕਾਰਡ ਹੈ। 3 ਸਾਲ ਅਜੇ ਬਾਕੀ ਨੇ, ਅਜੇ ਪੰਜਾਬ ਦੇ ਬਹੁਤ ਕੰਮ ਹੋਣੇ ਆ। ਹੁਣੇ ਹੀ ਅਰੋੜਾ ਜੀ ਕਹਿ ਰਹੇ ਸੀਗੇ ਕਿ ਸਾਡੀ ਇੱਕ ਵੱਡੀ ਸਮੱਸਿਆ ਹੈ ਕਿ ਸਾਡੀਆਂ ਪਾਈਪਾਂ, ਸੀਵਰੇਜ, ਇਹ ਇਕੱਲੀ ਤੁਹਾਡੀ ਨਹੀਂ, ਇਹ ਅੰਮ੍ਰਿਤਸਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਹ ਪ੍ਰੋਬਲਮ ਹੈ। 75 ਸਾਲ ਤੋਂ ਜਿਹੜੇ ਰਾਜ ਕਰਦੇ ਲੋਕ ਹੈ, ਉਹ ਇੱਕ ਸੀਵਰੇਜ ਨਹੀਂ ਪਵਾ ਸਕੇ। ਪੂਰੇ ਸ਼ਹਿਰ ਦੇ ਵਿੱਚ ਪ੍ਰੋਬਲਮ ਹੈ। ਮੈਂ ਅਰੋੜਾ ਜੀ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਦੋਂ ਆਪਾਂ ਐਮਪੀ ਬਣ ਗਏ, ਸਭ ਤੋਂ ਪਹਿਲਾਂ ਪਵਿੱਤਰ ਕੰਮ ਇਹ ਤੁਹਾਡੀ ਵਾਰਡ ਦੇ ਵਿੱਚ ਹੀ ਕਰਾਂਗੇ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਜਿੰਦਾਬਾਦ। ਸਰਦਾਰ ਜਸਬੀਰ ਸਿੰਘ ਸੰਧੂ ਜੀ ਜਿੰਦਾਬਾਦ।
ਮੈਂ ਆਪਣੇ ਐਮਐਲਏ ਸਾਹਿਬ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਲੋਕ ਸਭਾ ਦੇ ਵਿੱਚ ਆਵਾਜ਼ ਉਠਾਉਣੀ ਹੈ ਕਿ ਅੰਮ੍ਰਿਤਸਰ ਦਾ ਸੀਵਰੇਜ, ਤੁਸੀਂ ਰਹੇ ਬਾਹਰ ਦੇ, ਜਿਹੜੇ ਗੇਟਾਂ ਦੇ ਅੰਦਰ ਅੰਮ੍ਰਿਤਸਰੀ ਹੈ, ਉੱਥੇ ਅੰਦਰ ਜਾ ਕੇ ਦੇਖੋ ਤੁਸੀਂ ਕਿੰਨੀ ਬੁਰੀ ਹਾਲਤ ਹੈ। ਔਰ ਇਹ ਮੰਗ ਕਰਨੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਕਿ ਸਾਨੂੰ ਸੀਵਰੇਜ, ਪੂਰੇ ਅੰਮ੍ਰਿਤਸਰ ਨੂੰ ਸਾਨੂੰ ਸੀਵਰੇਜ ਵਾਸਤੇ ਵਿਸ਼ੇਸ਼ ਗ੍ਰਾਂਟ ਦਿੱਤੀ ਜਾਵੇ, ਕਿਉਂਕਿ ਸੀਵਰੇਜ ਇੱਕ ਬਹੁਤ ਵੱਡੀ ਪ੍ਰੋਬਲਮ ਬਣ ਕੇ ਖੜਾ, ਬਹੁਤ ਹੀ ਵੱਡੀ ਪ੍ਰੋਬਲਮ। ਲੋਕ ਗੰਦਾ ਪਾਣੀ ਪੀਂਦੇ। ਤੁਹਾਨੂੰ ਬੇਨਤੀ ਹੈ ਕਿ ਲੋਕ ਸਭਾ ਸਭ ਤੋਂ ਉੱਪਰਲਾ ਸਦਨ ਹੈ। ਲੋਕ ਸਭਾ ਵਿੱਚ ਬੈਠ ਕੇ 140 ਕਰੋੜ ਲੋਕਾਂ ਨੇ 543 ਜਿਹੜੇ ਐਮਪੀ ਉੱਥੇ ਭੇਜਣੇ, 543 ਬੰਦੇ ਬੈਠ ਕੇ ਇਸ ਦੇਸ਼ ਦਾ ਭਵਿੱਖ ਤੈਅ ਕਰਦੇ ਆ, ਵੱਖ-ਵੱਖ ਸੂਬਿਆਂ ਦਾ ਭਵਿੱਖ ਤੈਅ ਕਰਦੇ ਆ। ਤੁਸੀਂ ਦੇਖਿਆ ਹੋਣਾ ਜੋ ਲੋਕ ਸਭਾ ਚੱਲਦੀ ਹੈ, ਤੇਲਗੂ ਦੇਸ਼ਮ ਵਾਲੇ, ਤਾਮਿਲਨਾਡੂ ਵਾਲੇ, ਕੇਰਲਾ ਵਾਲੇ, ਉੱਥੋਂ ਦੇ ਐਮਪੀ ਆਪਣੇ ਹੱਕਾਂ ਲਈ ਕਿੱਦਾਂ ਲੜਦੇ ਆ। ਜਿਨ੍ਹਾਂ ਨੂੰ ਤੁਸੀਂ ਕਰਦੇ ਹੋ ਮਿੱਟੂ ਦੇ ਮਾਰਿਆਂ ਨੂੰ, ਇਹ 5 ਸਾਲ ਲਾ ਕੇ ਜਿੱਦਾਂ ਜਾਂਦੇ ਆ, ਉਦਾਂ ਹੀ ਵਾਪਸ ਆ ਜਾਂਦੇ ਆ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅੰਮ੍ਰਿਤਸਰ ਦੇ ਲਈ ਵਿਸ਼ੇਸ਼ ਇੰਡਸਟਰੀ, ਅੰਮ੍ਰਿਤਸਰ ਦੇ ਲਈ ਟ੍ਰੇਡ, ਵਪਾਰ ਜਿਹੜਾ ਹੈ, ਉਹਨੂੰ ਮਜ਼ਬੂਤ ਕਰਨਾ, ਅੰਮ੍ਰਿਤਸਰ ਦੇ ਲਈ ਇੱਕ ਇੰਟਰਨੈਸ਼ਨਲ ਯੂਨੀਵਰਸਿਟੀ ਜਿਹੜੀ ਆਪਾਂ ਨੂੰ ਡਾਕਟਰ ਮਨਮੋਹਨ ਸਿੰਘ ਨੇ ਦਿੱਤੀ ਸੀਗੀ, ਪਰ ਬਾਦਲ ਸਾਹਿਬ ਦਾ ਜਦੋਂ ਰਾਜ ਆਇਆ, ਬਾਦਲ ਸਾਹਿਬ ਉਹ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਤੇ ਉਹ ਯੂਨੀਵਰਸਿਟੀ ਦੋਨੋਂ ਬਠਿੰਡੇ ਲੈ ਗਏ। ਮੇਰੀ ਇਹ ਪਹਿਲੀ ਪ੍ਰਾਇਓਰਟੀ ਹੋਊਗੀ ਕਿ ਸਾਡੇ ਬੱਚੇ ਕਿਉਂ ਯੂਕਰੇਨ ਦੇ ਵਿੱਚ ਪੜ੍ਹਨ ਜਾਣ, ਅਸੀਂ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾਉਣਾ, ਇੱਕ ਇੰਟਰਨੈਸ਼ਨਲ ਯੂਨੀਵਰਸਿਟੀ ਬਣਾਉਣੀ ਹੈ, ਇੱਕ ਅਸੀਂ ਇੱਥੇ ਟੌਪ ਦਾ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਬਣਾਉਣਾ ਔਰ ਇੱਕ ਅਸੀਂ ਇੱਥੇ ਟੌਪ ਦਾ ਸਟੇਡੀਅਮ ਬਣਾਉਣਾ, ਟੌਪ ਦਾ ਸਟੇਡੀਅਮ, ਸਪੋਰਟਸ ਟੂਰਿਜ਼ਮ ਜਿਹੜੀ ਹੈ ਉਹਨੂੰ ਇੱਥੇ ਲਾਗੂ ਕਰਨਾ ਹੈ। ਇੱਕ ਅਸੀਂ ਜਿੱਦਾਂ ਹੈਦਰਾਬਾਦ ਦੇ ਵਿੱਚ ਬਹੁਤ ਵੱਡਾ ਜਿਹੜਾ ਫਿਲਮ ਸਿਟੀ ਬਣਿਆ, ਅੰਮ੍ਰਿਤਸਰ ਦੇ ਵਿੱਚ ਬਹੁਤ ਸ਼ੂਟਿੰਗਾਂ ਹੁੰਦੀਆਂ, ਇੱਕ ਆਪਾਂ ਟੌਪ ਦਾ ਫਿਲਮ ਸਿਟੀ ਬਣਾਵਾਂਗੇ ਤਾਂ ਜੋ ਸਾਡੇ ਬੱਚਿਆਂ ਨੂੰ, ਤੁਹਾਨੂੰ ਸਭ ਨੂੰ ਉੱਥੇ ਰੁਜ਼ਗਾਰ ਮਿਲ ਸਕੇ। ਬਹੁਤ ਪਲਾਨਾਂ ਨੇ ਮੇਰੇ ਦਿਮਾਗ ਦੇ ਵਿੱਚ ਜਿਹੜੀਆਂ ਆਪਾਂ ਕਰਦੀਆਂ, ਬਸ ਤੁਸੀਂ ਇੱਕ ਵਾਰ ਲੋਕ ਸਭਾ 'ਚ ਭੇਜ ਦਿਓ, ਮੈਂ ਤੁਹਾਨੂੰ ਉਲਾਂਭਾ ਨਹੀਂ ਦਵਾਉਂਦਾ। ਅੰਮ੍ਰਿਤਸਰੀਆਂ ਦਾ ਮਾਣ ਬਣ ਕੇ, ਅੰਮ੍ਰਿਤਸਰੀਆਂ ਦਾ ਪੁੱਤ ਬਣ ਕੇ ਲੋਕ ਸਭਾ ਦੇ ਵਿੱਚ ਤੁਹਾਡੇ ਮੁੱਦੇ ਉਠਾਵਾਂਗੇ, ਤੁਹਾਡੇ ਮੁੱਦਿਆਂ ਨੂੰ ਹੱਲ ਕਰਾਂਗੇ। ਮਾਨ ਸਾਹਿਬ ਦੀ ਸਰਕਾਰ 3 ਸਾਲ ਅਜੇ ਬਾਕੀ ਹੈ, ਇੱਥੋਂ ਦੀ ਸਰਕਾਰ ਨੂੰ ਨਾਲ ਲੈ ਕੇ, ਕੇਂਦਰ ਦੀ ਸਰਕਾਰ ਨੂੰ ਨਾਲ ਲੈ ਕੇ ਆਪਣੇ ਸ਼ਹਿਰ ਨੂੰ ਨੰਬਰ 1 ਦਾ ਸ਼ਹਿਰ ਜਿਹੜਾ ਬਣਾਉਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਲੇਟ ਹੋ ਗਏ ਸੀਗੇ, ਤੁਸੀਂ ਵੇਟ ਕੀਤੀ, ਸਾਡੀਆਂ ਭੈਣਾਂ ਨੇ ਵੇਟ ਕੀਤੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਉਡੀਕਿਆ। ਪਰ ਇੱਕ ਗੱਲ ਯਾਦ ਰੱਖਿਓ, ਤੁਹਾਡੀ ਵੇਟ ਤੇ ਸਾਡੀ ਲੇਟ, ਦੇਖਿਓ ਕੀ ਬਣਦਾ ਅਗਲੇ ਦਿਨਾਂ ਦੇ ਵਿੱਚ। ਤੁਸੀਂ ਲੋਕ ਸਭਾ ਚੱਲਦੀ ਤੋਂ ਬਾਅਦ ਅਹਿਸਾਸ ਕਰੋਗੇ ਕਿ ਜਿਸ ਬੰਦੇ ਲਈ ਅਸੀਂ ਗਲੀ ਦੇ ਵਿੱਚ ਵੇਟ ਕੀਤੀ ਸੀਗੀ, ਉਹ ਬੰਦੇ ਨੇ ਅੰਮ੍ਰਿਤਸਰ ਦਾ ਸਿਰ ਉੱਚਾ ਕੀਤਾ। ਲੋਕ ਸਭਾ ਦੇ ਤੁਹਾਨੂੰ ਆਪਣੇ ਆਪ ਮਾਣ ਮਹਿਸੂਸ ਹੋਇਆ ਕਰੂਗਾ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ।